ਐਸ ਵੇਲੇ ਜੀ ਮੈਂ ਮੌਜੂਦ ਹੋ ਗਿਆ ਮੁਹੱਲਾ ਟੈਂਕੀ 'ਚ, ਜਿੱਥੇ ਕਿ ਅੱਜ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਤੋਂ ਸੰਬੰਧਿਤ ਨਗਰ ਕੀਰਤਨ ਕੱਢਿਆ ਜਾ ਰਿਹਾ ਤੇ ਐਸ ਵੇਲੇ ਆਪਣੇ ਸਾਥੀ ਮੌਜੂਦ ਨੇ ਇੱਥੇ ਤੇ ਬਾਈਟਾਂ ਵਗੈਰਾ ਹੋ ਰਹੀਆਂ ਨੇ। ਤੇ ਆਹ ਗੁਰਦੁਆਰਾ ਹੈ ਜੀ ਮਹਾਰਾਜ ਜੀ ਰਵਿਦਾਸ ਜੀ ਦਾ। ਐਸ ਵੇਲੇ ਜੀ ਨਗਰ ਕੀਰਤਨ ਜਾ ਰਿਹਾ, ਸੰਗਤ ਸਾਰੀ ਮੌਜੂਦ ਆ। ਐਸ ਵੇਲੇ ਜੀ ਨਗਰ ਕੀਰਤਨ ਨਿਕਲ ਰਿਹਾ, ਤੁਸੀਂ ਦੇਖ ਸਕਦੇ ਹੋ। ਐਸ ਵੇਲੇ ਜੀ ਬਾਬਾ ਬਲਬੀਰ ਜੀ ਦੇ ਜਿਹੜੇ ਹੈਗੇ ਨੇ ਗੁਰੂ ਨਾਨਕ ਦੇਵ ਜੀ ਦੇ ਵੰਸ਼ ਬਾਬਾ ਬਲਬੀਰ ਜੀ, ਉਹਨਾਂ ਦੇ ਗੁਰਦੁਆਰੇ ਦੇ ਉੱਤੇ ਸਫਾਈ ਚੱਲ ਰਹੀ ਹੈ ਤੇ ਚੋਲਾ ਸਾਹਿਬ ਦਾ ਮੇਲਾ ਆ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਐਸ ਵੇਲੇ ਅਸੀਂ ਮੌਜੂਦ ਹਾਂ ਜੀ ਟੈਂਕੀ ਮਹੱਲੇ 'ਚ ਤੇ ਮੇਰੇ ਨਾਲ ਹੈ ਬੋਧਰਾਜ। ਤੇ ਅੱਜ ਇੱਥੋਂ ਇੱਕ ਨਗਰ ਕੀਰਤਨ ਕੱਢਿਆ ਗਿਆ ਜੋ ਕਿ ਸ੍ਰੀ ਗੁਰੂ ਮਹਾਰਾਜ ਜੀ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਆ, ਜੋ ਕਿ 24 ਤਰੀਕ ਨੂੰ ਆ, 23 ਤਰੀਕ ਨੂੰ ਨਗਰ ਕੀਰਤਨ ਕੱਢਿਆ ਗਿਆ ਵਾ। ਤੇ ਐਸ ਵੇਲੇ ਅਸੀਂ ਮੌਜੂਦ ਹੋ ਗਏ ਦੇ ਆ ਮਹੱਲੇ ਦੇ ਵਿੱਚ ਤੇ ਨਗਰ ਕੀਰਤਨ ਜਿਹੜਾ ਸ਼ਹਿਰ ਦੇ ਵਿੱਚ ਘੁੰਮ ਰਿਹਾ ਵਾ। ਤੇ ਐਸ ਵੇਲੇ ਕਿਸਾਨਾਂ ਦਾ ਵੀ ਇੱਕ ਪੁਤਲਾ ਫੂਕਣ ਦਾ ਕੰਮ ਸੀ, ਉਹ ਵੀ ਐਸਡੀਐਮ ਦਫ਼ਤਰ 'ਚ ਪੁਤਲਾ ਫੂਕ ਕੇ ਆਏ ਤੇ ਅਸੀਂ ਆ ਗਏ ਹਾਂ ਕਿਸਾਨਾਂ ਕੋਲ। ਤੇ ਆਹ ਕਿਸਾਨਾਂ ਦਾ ਤੁਸੀਂ ਦੇਖ ਸਕਦੇ ਹੋ ਬੈਂਕ ਦੇ ਬਾਹਰ ਤੇ ਜਿਹੜਾ ਧਰਨਾ ਲੱਗਾ ਪਿਛਲੇ ਕਾਫੀ ਲੰਬੇ ਸਮੇਂ ਦਾ, ਤੇ ਟਰਾਲੀਆਂ ਲੱਗੀਆਂ। ਤੇ ਲਓ ਜੀ, ਇੱਥੇ ਵੀ ਤੋਪਾਂ ਲੱਗੀਆਂ, ਤੋਪਾਂ ਲੱਗੀਆਂ। ਸ਼ੰਭੂ ਬਾਰਡਰ ਤੇ ਤਿਆਰੀ ਕੀਤੀ ਜਾ ਰਹੀ ਜਾਣ ਦੀ ਕਹਿੰਦੇ, ਤੇ ਤੇਲ ਨਹੀਂ ਮਿਲਣ ਡਿਆ ਕਹਿੰਦੇ। ਅੱਜ ਪਲਾਈਵੁੱਡ ਦਾ ਕੰਮ ਹੋ ਰਿਹਾ।
ਤੇ ਅੱਜ ਬਾਰੀਆਂ ਦਾ ਫਾਈਨਲੀ ਕੰਮ ਮੁੱਕ ਗਿਆ, ਬਾਰੀਆਂ ਲੱਗ ਗਈਆਂ ਸਾਡੀਆਂ, ਸ਼ੀਸ਼ੇ ਵੀ ਲੱਗ ਗਏ, ਇੱਧਰ ਵੀ ਲੱਗ ਗਏ। ਤੇ ਇਸ ਵੇਲੇ ਮੈਂ ਮੌਜੂਦ ਹਾਂ ਜੀ ਘਰ, ਤੇ ਬਾਕੀ ਸਵੇਰ ਦੇ ਸਿਨੇਮੈਟਿਕ ਹੈਗੇ, ਉਹ ਤੁਸੀਂ ਦੇਖੋ। ਤੇ ਮਸ਼ੀਨ ਮਗਰ ਚੱਲ ਰਹੀ ਆ, ਬਾਕੀ ਉਹਦਾ ਵੀ ਤੁਸੀਂ ਸ਼ੋਰ ਸ਼ਰਾਬਾ ਸੁਣੋ। ਆਹ ਜੀ ਵੈਟਰਨਰੀ ਹਸਪੀਟਲ।
ਭਾਜੀ, ਉੱਧਰਲੇ ਪਰੇ ਕਰੋ।
ਬਾਲ ਕੇ ਲੈ ਕੇ ਚੱਲੇ ਆ।
ਉਹ ਇੱਥੋਂ ਐ ਨੂੰ ਅੱਗੋਂ ਹਟਣਗੇ ਤੇ ਫੇਰ ਹੀ ਹੈ ਨਾ।
ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਹਾਏ ਹਾਏ! ਹਾਏ ਹਾਏ, ਹਾਏ ਹਾਏ! ਕਿਸਾਨਾਂ ਤੇ ਜ਼ੁਲਮ ਕਰਨ ਵਾਲੀ ਸਰਕਾਰ ਮੁਰਦਾਬਾਦ! ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨੌਜਵਾਨ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ!
ਪੰਜਾਬੀਆਂ ਦੀ ਕਾਤਲ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਹਾਏ ਹਾਏ! ਹਾਏ ਹਾਏ, ਹਾਏ ਹਾਏ! ਕਿਸਾਨਾਂ ਤੇ ਜ਼ੁਲਮ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਤੇ ਟੀਅਰ ਗੈਸ ਚਲਾਉਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਸ਼ੁਭਕਰਨ ਵੀਰ ਅਮਰ ਰਹੇ! ਅਮਰ ਰਹੇ, ਅਮਰ ਰਹੇ! ਕਿਸਾਨ ਸ਼ੁਭਕਰਨ ਵੀਰ ਅਮਰ ਰਹੇ! ਅਮਰ ਰਹੇ, ਅਮਰ ਰਹੇ! ਕਿਸਾਨ ਸ਼ੁਭਕਰਨ ਵੀਰ ਅਮਰ ਰਹੇ! ਅਮਰ ਰਹੇ, ਅਮਰ ਰਹੇ! ਕਿਸਾਨ ਸ਼ੁਭਕਰਨ ਵੀਰ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ! ਦੋਸ਼ੀਆਂ। ਹਰਿਆਣਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਨਿਲ ਵਿਜ ਗ੍ਰਹਿ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਤੇ ਟੀਅਰ ਗੈਸ ਚਲਾਉਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਹਾਏ ਹਾਏ! ਮੋਦੀ ਸਰਕਾਰ ਹਾਏ ਹਾਏ! ਜੀ, ਤੁਹਾਨੂੰ ਮੈਂ ਸ਼ਾਮ ਦੇ ਜਿਹੜੇ ਸ਼ਾਟ ਆ ਦਿਖਾ ਰਿਹਾ ਵਾਂ, ਜੋ ਕਿ ਕਾਂਗਰਸੀ ਜਿਹੜੇ ਹੈਗੇ ਨੇ ਵਰਕਰ, ਉਹਨਾਂ ਵੱਲੋਂ ਇਹ ਖਨੌਰੀ ਬਾਰਡਰ ਤੇ ਜਿਹੜਾ ਹਰਿਆਣਾ ਤੇ ਜਿਹੜਾ ਕਿਸਾਨ ਸ਼ਹੀਦ ਹੋਇਆ ਸ਼ੁਭਕਰਨ ਸਿੰਘ, ਉਹਦੇ ਉਪਲਕਸ਼ 'ਚ ਉਹਨੂੰ ਸ਼ਰਧਾਂਜਲੀ ਦੇਣ ਲਈ ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ। ਤੁਸੀਂ ਉਹਦੇ ਸਿਨੇਮੈਟਿਕ ਦੇਖੋ ਤੇ ਬਾਕੀ ਤੁਸੀਂ ਦੇਖ ਕੇ ਦੱਸਿਓ ਕਿ ਮਤਲਬ ਕਿਸ ਤਰ੍ਹਾਂ ਦਾ ਤੁਹਾਨੂੰ ਵਧੀਆ ਲੱਗਿਆ ਹੈ। ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ।